ਹੋਰ ਮਹਿੰਗੇ ਹੋਏ Canada ਦੇ ਸੁਪਨੇ, Canada ਜਾਣ ਦੇ ਚਾਹਵਾਨਾਂ ਨੂੰ ਵੱਡਾ ਝਟਕਾ। ਟਰੂਡੋ ਸਰਕਾਰ ਨੇ ਮਹਿੰਗੀ ਕੀਤੀ ਇਮੀਗ੍ਰੇਸ਼ਨ, ਦੇਖੋ ਕਿੰਨੇ ਪ੍ਰਤੀਸ਼ਤ ਦਾ ਹੋਇਆ ਵਾਧਾ। ਖਾਸ ਕਰਕੇ ਪੰਜਾਬੀਆਂ 'ਚ Canada ਜਾਣ ਦਾ ਰੁਝਾਨ ਲਗਾਤਾਰ ਦੇਖਣ ਨੂੰ ਮਿਲਦਾ ਏ, ਪਰ ਹੁਣ Canada ਜਾਣ ਦੇ ਸੁਪਨੇ ਕੁਝ ਮਹਿੰਗੇ ਹੋਣ ਲੱਗੇ ਨੇ। ਜੀ ਹਾਂ, ਦੱਸ ਦਈਏ Canada ਸਰਕਾਰ ਨੇ ਇਮੀਗ੍ਰੇਸ਼ਨ ਫੀਸ 'ਚ ਵਾਧਾ ਕਰ ਦਿੱਤਾ ਏ। Canada ਜਾਣ ਦੇ ਚਾਹਵਾਨਾਂ ਨੂੰ ਵੱਡਾ ਝਟਕਾ ਲੱਗਿਆ ਏ। ਜੀ ਬਿਲਕੁਲ ਸਹੀ ਸੁਣਿਆ ਤੁਸੀਂ, Canada ਸਰਕਾਰ ਨੇ ਇਮੀਗ੍ਰੇਸ਼ਨ ਫੀਸ ਵਿੱਚ ਔਸਤਨ ਬਾਰਾਂ ਪ੍ਰਤੀਸ਼ਤ ਵਾਧੇ ਦਾ ਐਲਾਨ ਕੀਤਾ ਹੈ। ਦਰਅਸਲ Immigration Refugee and Citizenship Canada ਨੇ ਸਾਰੀਆਂ ਸਥਾਈ ਨਿਵਾਸ ਅਰਜ਼ੀਆਂ ਲਈ ਇਹ ਵਾਧਾ ਕੀਤਾ ਹੈ। ਤੀਹ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਇਹ ਵਾਧੇ ਦੇ ਚਾਰਜ ਲਾਗੂ ਹੋ ਜਾਣਗੇ। ਨਵੀਆਂ ਦਰਾਂ ਮੁਤਾਬਕ ਦੇਸ਼ ਦੇ ਵਿੱਚ ਐਕਸਪ੍ਰੈਸ ਐਂਟਰੀ ਦੀ ਮੰਗ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਸਾਢੇ ਨੌ ਸੌ ਡਾਲਰ ਪ੍ਰੋਸੈਸਿੰਗ ਫੀਸ ਅਤੇ ਸੱਤ ਸੌ ਪਚੱਤਰ ਡਾਲਰ ਸਥਾਈ ਨਿਵਾਸ ਫੀਸ ਅਦਾ ਕਰਨੀ ਪਵੇਗੀ। ਇੱਕ ਵਾਰ ਫਿਰ ਦੱਸ ਦਿੰਦੇ ਹਾਂ, Canada ਜਾਣ ਦੇ ਚਾਹਵਾਨਾਂ ਲਈ ਬੇਹੱਦ ਖਾਸ ਹੈ ਇਹ ਖਬਰ। Canada ਦੇ ਸੁਪਨੇ ਦੇਖਣੇ ਹੋਰ ਵੀ ਮਹਿੰਗੇ ਹੋਣ ਲੱਗੇ ਨੇ। ਟਰੂਡੋ ਸਰਕਾਰ ਨੇ ਇਮੀਗ੍ਰੇਸ਼ਨ ਫੀਸ ਦੇ ਵਿੱਚ ਬਾਰਾਂ ਪ੍ਰਤੀਸ਼ਤ ਵਾਧੇ ਦਾ ਐਲਾਨ ਕਰ ਦਿੱਤਾ ਹੈ।